ਮੈਂ ਨਾਹੀ ਪ੍ਰਭ ਸਭ ਕਿਛ ਤੇਰਾ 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਤ ਮਹਿ ਜੋਤ, ਜੋਤ ਮਹਿ ਜਾਤਾ, ਅਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਪਿਆਰਿਓ, ਉਸ ਕਰਤੇ ਦੀਆਂ ਬਾਤਾਂ ਕਰਨ ਦਾ ਸਮਾਂ ਹੈ। ਉਸ ਜੋ ਭਰਪੂਰ ਰਹਿਆ ਹੈ, ਪਰਿਪੂਰਨ ਹੈ, ਜਿਸ ਤੋਂ ਬਿਨਾਂ ਇੱਕ ਕਿਣਕਾ ਵੀ ਨਹੀਂ ਹੈ ਖਾਲੀ, ਕੋਈ ਜਗ੍ਹਾ ਨਹੀਂ ਹੈ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਠਾਉ। ਉਹਦੀਆਂ ਬਾਤਾਂ ਕਰੋ ਮਹਾਰਾਜ ਕਹਿੰਦੇ। ਕਹੋ ਨਾਨਕ ਕਰਤੇ ਕੀਆਂ ਬਾਤਾਂ। ਐ ਨਾਨਕ, ਤੂੰ ਉਸ ਕਰਤੇ ਦੀਆਂ ਬਾਤਾਂ ਕਹਿ, ਉਹਦੀ ਸਿਫਤ ਕਰ, ਉਹਦੇ ਗੁਣ ਗਾ, ਜਿਹੜਾ ਆਪਣੀ ਮੌਜ ਵਿੱਚ ਜੋ ਉਹਨੇ ਕਰਨਾ ਕਰ ਰਿਹਾ ਹੈ। ਜੇ ਅਸੀਂ ਇੱਥੇ ਆ ਜਾਈਏ ਤਾਂ ਸਾਡੀ ਮੰਜ਼ਿਲ ਜ਼ਿਆਦਾ ਦੂਰ ਨਹੀਂ ਹੈ। ਅਸੀਂ ਖੁੰਝ ਜਾਂਦੇ ਹਾਂ, ਅਸੀਂ ਆਪਣੇ ਅੰਦਰ ਰੱਬ ਦਾ ਸਰੂਪ ਆਪਣੇ ਮੁਤਾਬਕ ਬਣਾ ਲਿਆ। ਉਸ ਪਰਿਪੂਰਨ ਦਾ ਚਿਹਰਾ ਅਸੀਂ ਆਪਣੇ ਮੁਤਾਬਕ ਬਣਾ ਲਿਆ।
ਸਾਡੇ ਕੰਮ ਕਰੇਗਾ, ਸਾਡੇ ਸਾਰੀਆਂ ਅਰਦਾਸਾਂ ਪੂਰੀਆਂ ਕਰੇਗਾ, ਫਿਰ ਜਦੋਂ ਮਿਲ ਗਿਆ ਸਾਨੂੰ ਸਾਰੀਆਂ ਸ਼ਕਤੀਆਂ ਦੇ ਦੇਗਾ, ਫਿਰ ਮੇਰੀ ਹਰ ਇੱਕ ਗੱਲ ਪੂਰੀ ਹੋ ਜਾਏਗੀ। ਇਹ ਗਲਤ ਅਪਰੋਚ ਹੈ। ਸਭੇ ਇੱਛਾ ਪੂਰੀਆਂ ਜਾਂ ਪਾਇਆ ਅਗਮ ਅਪਾਰਾ। ਜਿਉਂ ਜਿਉਂ ਅਸੀਂ ਉਸ ਕਰਤਾ ਪੁਰਖ ਦੇ ਨੇੜੇ ਹੁੰਦੇ ਜਾਂਦੇ ਹਾਂ, ਜਾਂ ਜਿਉਂ ਜਿਉਂ ਸਾਡਾ ਸਮਰਪਣ ਵੱਧਦਾ ਜਾਂਦਾ ਹੈ, ਤਿਉਂ ਤਿਉਂ ਸਾਡੀਆਂ ਇੱਛਾਵਾਂ, ਸਾਡੇ ਫੁਰਨੇ ਸ਼ਾਂਤ ਹੁੰਦੇ ਜਾਂਦੇ ਨੇ। ਇੱਛਾ ਪੂਰਕ ਕਿਹਾ ਉਹਨੂੰ, ਇੱਛਾ ਪੂਰਕ। ਇੱਛਾਵਾਂ ਤਾਂ ਕਦੇ ਇਹਦੀਆਂ ਬੰਦੇ ਦੀਆਂ ਮੁੱਕਦੀਆਂ ਹੀ ਨਹੀਂ ਹੈ। ਜੇ ਰੱਬ ਦੇ ਸਿਰਹਾਣੇ ਵੀ ਬਹਿ ਜੇ ਆ ਕੇ, ਇਹਦੀਆਂ ਇੱਛਾ ਨਹੀਂ ਪੂਰੀਆਂ ਹੋਣ ਲੱਗੀਆਂ। ਇੱਛਾ ਪੂਰਕ, ਇੱਛਾ ਨੂੰ ਖਤਮ ਕਰ ਦੇਣ ਵਾਲਾ। ਪਦਾਰਥ ਦੀ ਇੱਛਾ ਹੈ, ਭੋਗਣ ਦੀ ਇੱਛਾ ਹੈ, ਦੇਖਣ ਦੀ ਇੱਛਾ ਹੈ, ਸੁਣਨ ਦੀ ਇੱਛਾ ਹੈ, ਬੋਲਣ ਦੀ ਇੱਛਾ ਹੈ, ਹੋਰ ਕਿੰਨੀਆਂ ਇੱਛਾਵਾਂ ਨੇ, ਵਾਸ਼ਨਾਵਾਂ ਨੇ, ਫੁਰਨੇ ਨੇ ਇਹਦੇ। ਦੇਖ ਦੇਖ ਕੇ, ਆਸਾ ਪਾਸਾ ਦੇਖ ਦੇਖ ਕੇ ਇਹਦੀਆਂ ਇੱਛਾਵਾਂ ਫੈਲਦੀਆਂ ਜਾਂਦੀਆਂ, ਦੂਜਿਆਂ ਵੱਲ ਵੇਖ ਵੇਖ ਕੇ ਇਹਦੀਆਂ ਇੱਛਾਵਾਂ ਦੀਆਂ ਜੜ੍ਹਾਂ ਵੱਧਦੀਆਂ ਜਾਂਦੀਆਂ ਨੇ, ਟਾਹਣੀਆਂ ਵੱਧਦੀਆਂ ਜਾਂਦੀਆਂ ਨੇ, ਇਹ ਨਹੀਂ ਮੁੱਕਦੀਆਂ। ਇੱਛਾ ਪੂਰਕ ਜਿਹੜਾ ਇਹਦੀਆਂ ਇੱਛਾਵਾਂ ਹੀ ਖਤਮ ਕਰ ਦੇ, ਇੱਛਾਵਾਂ ਰੂਪੀ ਟੋਏ ਜਿਹੜੇ ਉਹਨਾਂ ਨੂੰ ਪੂਰ ਦੇਵੇ, ਜਿਹੜੇ ਟੋਏ ਰਸਤੇ ਦਾ ਅੜਿੱਕਾ ਬਣੇ ਬੈਠੇ ਨੇ, ਜਿਹੜੀਆਂ ਇੱਛਾਵਾਂ, ਜਿਹੜੇ ਇਹਦੇ ਫੁਰਨੇ, ਇਹਦੀਆਂ ਮੰਗਾਂ, ਜਿਹੜੀਆਂ ਰੁਕਾਵਟਾਂ ਬਣੀਆਂ ਨੇ ਇਹਦੇ 'ਚ, ਉਹਨਾਂ ਨੂੰ ਖਤਮ ਕਰ ਦੇਣ ਵਾਲਾ ਉਹ ਪਰਮੇਸ਼ਰ ਹੈ, ਦਾਤਾ ਹੈ। ਇਸ ਕਰਕੇ ਅਸੀਂ ਆਪਣੀਆਂ ਇੱਛਾਵਾਂ ਦੀ ਲਿਸਟ ਬਹੁਤ ਛੋਟੀ ਕਰਨੀ ਹੈ। ਇੱਕ ਮਜਬੂਰ ਹੈ, ਇੱਕ ਬਹੁਤ ਗਰੀਬ ਹੈ, ਉਹ ਤਾਂ ਇੱਛਾ ਰੱਖੇ ਰੱਖੇ। ਇੱਥੇ ਤਾਂ ਲੱਖਾਂ ਪਤੀ, ਕਰੋੜਾਂ ਪਤੀ, ਕੋਠੀਆਂ ਵਾਲੇ, ਸਭ ਕੁਝ ਹੈ, ਫੇਰ ਵੀ ਮੰਗੀ ਜਾਂਦੇ ਨੇ, ਫੇਰ ਵੀ ਉਹੀ ਅਰਦਾਸਾਂ, ਦੁਨਿਆਵੀ ਅਰਦਾਸਾਂ, ਦੁਨਿਆਵੀ ਮੰਗਾਂ।
ਖੁੰਝ ਗਏ ਅਸੀਂ, ਗੁਰਬਾਣੀ ਨੂੰ ਅਸੀਂ ਵਿਚਾਰ ਨਹੀਂ ਸਕਦੇ, ਵਿਚਾਰ ਨਹੀਂ ਸਕੇ। ਕੋਈ ਵੀ ਆਪਣੇ ਧਰਮ ਨੂੰ ਵਿਚਾਰ ਨਹੀਂ ਸਕਿਆ। ਰੌਲਾ ਬਹੁਤ ਹੈ ਧਰਮਾਂ ਦਾ, ਮਜ਼ਹਬ ਮਜ਼ਹਬ ਸੰਪਰਦਾਇ, ਇਹਨਾਂ ਦਾ ਰੌਲਾ ਬਹੁਤ ਹੈ, ਪਰ ਕਮਾਉਣਾ, ਧਰਮ ਨੂੰ ਸਮਝਣਾ, ਗੁਰਬਾਣੀ ਵਿੱਚੋਂ ਤੱਤ ਗਿਆਨ ਲੈ ਕੇ ਤ੍ਰਿਪਤੀ ਚ ਆ ਜਾਣਾ, ਏਕਤਾ ਚ ਚਲੇ ਜਾਣਾ, ਇਹ ਬਹੁਤ ਔਖਾ ਹੈ। ਵਿਚਾਰਾਂ ਕਰਨੀਆਂ, ਗੁਰਬਾਣੀ ਨੂੰ ਗਾਉਣਾ ਬਹੁਤ ਸੌਖਾ ਹੈ। ਗੁਰਬਾਣੀ ਕੰਠ ਕਰ ਲੈਣੀ ਬਹੁਤ ਸੌਖੀ ਹੈ। ਗਾਉਣਾ, ਕਥਾਕਾਰ ਬਣ ਜਾਣਾ, ਰਾਗੀ ਬਣ ਜਾਣਾ, ਢਾਡੀ ਬਣ ਜਾਣਾ, ਸੰਤ ਬਣ ਜਾਣਾ, ਬਿਨਾਂ ਕਿਸੇ ਖੋਜ ਤੋਂ, ਬਿਨਾਂ ਕਿਸੇ ਪ੍ਰਾਪਤੀ ਤੋਂ ਸੰਤ ਬਣ ਜਾਣਾ, ਨਾਮ ਰਖਾ ਲੈਣਾ, ਸੰਤ ਨਾ ਲੈਣਾ ਬਹੁਤ ਸੌਖਾ ਹੈ। ਪਰ ਪਿਆਰਿਓ, ਗੁਰਬਾਣੀ ਵਿੱਚੋਂ ਤੱਤ ਗਿਆਨ, ਹੀਰੇ ਮੋਤੀ ਮਾਨਕ ਚੁਣ ਲੈਣੇ, ਇਹ ਬਹੁਤ ਵੱਡੇ ਭਾਗਾਂ ਵਾਲਿਆਂ ਦੀ ਬਾਤ ਹੈ। ਆਪਣੀ ਜਿਹੜੀ ਵਿਚਾਰ ਹੈ ਇਹ ਘੁੰਮਦੀ ਹੈ ਇਸ ਤੱਤ ਦੇ ਉੱਤੇ, ਜੋ ਨਾਮ ਰੂਪੀ ਤੱਤ ਹੈ ਗੁਰਬਾਣੀ ਵਿੱਚ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਇਸ ਗੁਰਬਾਣੀ ਵਿੱਚ ਅੰਮ੍ਰਿਤ ਨਾਮ ਲੁਕਿਆ ਹੋਇਆ ਹੈ, ਛੁਪਿਆ ਹੋਇਆ ਹੈ, ਜਾਂ ਕਹਿ ਲਓ ਅੱਖਰ ਅੱਖਰ ਵਿੱਚ ਨਾਮ ਰਸਿਆ ਹੋਇਆ ਪੂਰਾ। ਜੇ ਇਸ ਬਾਣੀ ਨੂੰ, ਇਹ ਗੁਰਬਾਣੀ ਨੂੰ, ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰਿ ਨਾਮਾ। ਜਿਹਦਾ ਗੁਰਬਾਣੀ ਨਾਲ ਪਿਆਰ ਪੈ ਗਿਆ, ਜਿਹਨੂੰ ਗੁਰਬਾਣੀ ਮਿੱਠੀ ਲੱਗਣੀ ਸ਼ੁਰੂ ਹੋ ਗਈ, ਜਿਹਨੂੰ ਆਪਣੇ ਗੁਰੂ ਦੇ ਬਚਨ, ਚਾਹੇ ਕੋਈ ਵੀ ਹੈ, ਉਹ ਸਤਿਗੁਰੂ ਹੋਵੇ, ਸੱਚਾ ਗੁਰੂ ਹੋਵੇ, ਉਹਦੇ ਬਚਨ ਜਿਹਨੂੰ ਮਿੱਠੇ ਲੱਗਣੇ ਸ਼ੁਰੂ ਹੋ ਗਏ, ਤਾਂ ਉਹਦੇ ਅੰਦਰ ਉਹ ਨਾਮ ਰਸ, ਆਨੰਦ, ਖੁਮਾਰੀ, ਪਿਆਰ ਉਹ ਫੈਲਣਾ ਸ਼ੁਰੂ ਹੋ ਗਿਆ, ਜ਼ਹਿਰ ਖਤਮ ਹੋਣੀ ਸ਼ੁਰੂ ਹੋ ਗਈ, ਪਿਆਰ ਆ ਗਿਆ। ਤੇ ਪਿਆਰ ਕੀ ਕਰਦਾ ਹੈ? ਪਿਆਰ ਨੂੰ ਧੱਕਾ ਮਾਰਦਾ ਹੈ, ਉਸ ਆਨੰਦ 'ਚ ਲੈ ਜਾਂਦਾ ਹੈ।
ਜੇ ਪਿਆਰ ਹੀ ਨਹੀਂ ਅਜੇ ਪੈਦਾ ਹੋਇਆ, ਜੇ ਅਸੀਂ ਅਜੇ ਧਰਮਾਂ ਦੇ ਮਜ਼ਹਬਾਂ ਦੇ ਰੌਲੇ ਰੱਪੇ 'ਚ ਫਸੇ ਹੋਏ ਆ, ਮੇਰਾ ਧਰਮ ਵੱਡਾ, ਮੇਰਾ ਧਰਮ ਵੱਡਾ। ਧਰਮ ਤਾਂ ਕਦੇ ਵੱਡਾ ਨਹੀਂ ਹੁੰਦਾ, ਧਰਮ ਤਾਂ ਇੱਕ ਐਜੂਕੇਸ਼ਨ ਹੈ। ਧਰਮ ਤਾਂ ਕੁਛ ਗੁਣ ਨੇ, ਅੱਠ ਨੌ ਦਸ ਗੁਣ ਨੇ, ਉਹ ਗੁਣ ਅਪਣਾ ਲੈਣ ਨਾਲ ਉਹ ਗੁਣ ਇਹਨੂੰ ਉਸ ਆਨੰਦ ਵਿੱਚ ਧੱਕਾ ਮਾਰ ਦਿੰਦੇ ਨੇ, ਛਾਲ ਮਰਵਾ ਦਿੰਦੇ ਇਹਦੀ ਆਨੰਦ 'ਚ। ਉਹ ਧਰਮ ਦੇ ਗੁਣ ਆਪਾਂ ਪਹਿਲਾਂ ਵੀ ਕਈ ਵਾਰੀ ਵਿਚਾਰ ਕੀਤੀ ਹੈ, ਜਤ, ਸਤ, ਸੰਤੋਖ, ਦਇਆ, ਧਰਮ, ਧੀਰਜ, ਨਿਰਮਲਤਾ, ਨਿਰਭੈਤਾ, ਖਿਮਾ, ਸ਼ੀਲ, ਸ਼ੌਚ, ਦਇਆ, ਧਰਮ, ਇਹ ਧੀਰਜ, ਇਹ ਸਾਰੇ ਧਰਮ ਦੇ ਗੁਣ ਨੇ। ਇਹਨਾਂ ਨੂੰ ਮਜ਼ਹਬ ਨਹੀਂ ਕਹਿੰਦੇ। ਮਜ਼ਹਬ ਹੁੰਦਾ ਜਿੱਥੇ ਇਹ ਧਰਮ ਸਿਖਾਏ ਜਾਂਦੇ ਨੇ, ਜਾਂ ਇਹ ਇਹ ਜਿਹੜੇ ਗੁਣ ਨੇ ਇਹ ਸਾਡੇ ਅੰਦਰ ਪਹਿਲਾਂ ਹੀ ਨੇ। ਮਜ਼ਹਬ ਕੀ ਕਰਦਾ? ਮਜ਼ਹਬ ਇਹਨਾਂ ਗੁਣਾਂ ਨੂੰ ਬਾਹਰ ਕੱਢਦਾ ਇਹਦੇ ਅੰਦਰੋਂ, ਵੀ ਤੂੰ ਇਹਨਾਂ ਗੁਣਾਂ ਨੂੰ ਪ੍ਰਕਾਸ਼ ਕਰ ਲੈ ਇਹਨਾਂ ਗੁਣਾਂ ਦਾ, ਇਹ ਤੇਰੇ ਅੰਦਰ ਛੁਪੇ ਪਏ ਨੇ। ਦਇਆ ਤੇਰੇ ਅੰਦਰ ਪਈ ਹੈ, ਧਰਮ ਤੇਰੇ ਅੰਦਰ, ਜਤ, ਸਤ, ਸੰਤੋਖ, ਖਿਮਾ, ਸ਼ੀਲ, ਸ਼ੌਚ, ਪਵਿੱਤਰਤਾ, ਨਿਮਰਤਾ, ਇਹ ਦੈਵੀ ਗੁਣ ਤੇਰੇ ਅੰਦਰ ਲੁਕੇ ਪਏ ਨੇ, ਇਹਨਾਂ ਨੂੰ ਪ੍ਰਕਾਸ਼ ਕਰ ਲੈ, ਇਹਨਾਂ ਗੁਣਾਂ ਦੇ ਅਨੁਸਾਰ ਆਪਣਾ ਜੀਵਨ ਬਣਾ ਲੈ। ਇਹਨਾਂ ਗੁਣਾਂ ਨੇ ਤੇਰੀ ਸੁਰਤ ਨੂੰ ਉਸ ਆਨੰਦਮਈ ਸਰੋਵਰ 'ਚ ਛਾਲ ਮਰਵਾ ਦੇਣੀ ਹੈ। ਗੱਲ ਤਾਂ ਇਹ ਸੀ। ਪਰ ਉਹ ਜਿਹੜੇ ਇਹ ਮਜ਼ਹਬ ਸੀ, ਸੰਪਰਦਾਇ ਸੀ, ਜਿਹੜੇ ਕਹਿੰਦੇ ਸੀ ਧਰਮ ਆ, ਧਰਮ ਦਾ ਨਾਮ ਮਿਲ ਗਿਆ ਇਹਨਾਂ ਨੂੰ, ਇਹਨਾਂ ਨੇ ਆਪਣੇ ਆਪ ਨੂੰ, ਆਪਣੀਆਂ ਸੰਸਥਾਵਾਂ ਨੂੰ ਵੱਡਾ ਕਰਨਾ ਸ਼ੁਰੂ ਕਰ ਦਿੱਤਾ। ਫਿਰ ਇੰਨਾ ਹੀ ਨਹੀਂ, ਇੱਥੇ ਰੁਕੇ ਨਹੀਂ ਹੈ, ਫਿਰ ਇਹਨਾਂ ਵਿੱਚ ਅੱਗੇ ਜਿਹੜੀਆਂ ਵੱਖ-ਵੱਖ ਵੱਖਵਾਦ ਹੈ, ਹਰੇਕ ਮਜ਼ਹਬ 'ਚ ਵੱਖਵਾਦ ਹੈ, ਉਹ ਆਪਣੇ ਆਪਣੇ ਆਪ ਨੂੰ ਅਲੱਗ-ਅਲੱਗ ਕਰਨਾ ਸ਼ੁਰੂ ਕਰਤਾ ਉਹਨਾਂ ਨੇ। ਜੇ ਅਸੀਂ ਸਿੱਖ ਧਰਮ ਦੀ ਗੱਲ ਕਰੀਏ, ਸਾਡੇ ਵਿੱਚ ਉਹ ਕੁਛ ਕਹਿੰਦੇ ਅਸੀਂ ਤਾਂ ਜੀ ਅਖੰਡ ਕੀਰਤਨੀਏ ਹਾਂ। ਉਹਨਾਂ ਨੇ ਆਪਣੀ ਅਖੰਡ ਕੀਰਤਨੀ ਜਿਹੜੀ ਜਥਾ ਹੈ ਇਹਨੂੰ ਅਲੱਗ ਦਿਖਾਉਣਾ ਸ਼ੁਰੂ ਕਰ ਦਿੱਤਾ। ਦੂਜੇ ਕਹਿੰਦੇ ਅਸੀਂ ਤਾਂ ਜੀ ਸੰਤਾਂ ਨੂੰ ਮੰਨਦੇ ਹਾਂ, ਉਹ ਵੀ ਸਾਡੇ ਸੰਤ ਵੱਡੇ ਹੁੰਦੇ ਨੇ, ਸੰਤ ਸੰਤਾਂ ਨੂੰ ਅਸੀਂ ਤਾਂ ਅਲੱਗ ਹੈ। ਤੀਜੇ ਕਹਿੰਦੇ ਅਸੀਂ ਤਾਂ ਜੀ ਕਥਾਕਾਰ ਨੂੰ, ਅਸੀਂ ਤਾਂ ਜੀ ਆਹ, ਅਸੀਂ ਤਾਂ ਆਹ ਹਾਂ। ਕੋਈ ਕਹਿੰਦਾ ਜੀ ਮੈਂ ਤਾਂ ਜੀ ਚੌਂਕੜੀ ਮਾਰ ਕੇ ਬਹਿਨਾ, ਉਹ ਕਹਿੰਦਾ ਸੀ ਮੈਂ ਤਾਂ ਗੋਡੇ ਮੂਧੇ ਮਾਰ ਕੇ ਬਹਿਨਾ ਜੀ, ਸਾਡੀ ਤਾਂ ਅਲੱਗ ਹੈ ਜੀ ਇਹ।
ਨਿੱਕੇ ਨਿੱਕੇ ਚੀਜ਼ਾਂ ਦੇ ਆਧਾਰ ਉੱਤੇ ਵਖਰੇਵਾਂ ਖੜਾ ਕਰ ਲਿਆ ਤੇ ਉਸ ਵਖਰੇਵੇਂ ਵਿੱਚ ਆਪਣੀ ਹੋਂਦ ਭਾਲਦੇ ਨੇ ਤੇ ਆਪਣੀ ਹੋਂਦ ਨੂੰ ਵੱਡਾ ਕਰਨ ਦੀ ਕੋਸ਼ਿਸ਼ ਦਿਖਾਉਂਦੇ ਵੀ ਅਸੀਂ ਵੱਡੇ ਹਾਂ। ਦਾਲ ਤੋਂ ਦਲੀਆ ਬਣ ਗਿਆ, ਦਲੀ ਤੋਂ ਵੀ ਮੈਦਾ ਬਣ ਗਿਆ। ਹੁਣ ਬੰਦਾ ਜੇ ਆਟਾ ਜ਼ਮੀਨ 'ਚ, ਮੈਦਾ ਜ਼ਮੀਨ 'ਚ ਬੀਜ ਦੇਵੇ ਤੇ ਕਵੇ ਬੂਟਾ ਉਗਾਵੇ, ਉੱਗ ਖੜੇਗਾ। ਸਾਡੇ ਵਿਸ਼ਵਾਸ ਦਾ ਮੈਦਾ ਬਣ ਗਿਆ। ਦਲੀਆ ਤਾਂ ਅਜੇ ਹੋਰ ਸੀ, ਮਾਤਾ ਕਹਿੰਦੇ ਦਾਲ ਨਹੀਂ ਉੱਗਦੀ, ਅਬ ਕਿਉਂ ਉਗਵੈ ਦਾਲ, ਜੇ ਇੱਕ ਹੋਏ ਤਾਂ ਉਗਵੈ। ਉਹ ਵਿਸ਼ਵਾਸ ਇੱਕ ਹੁੰਦਾ, ਮਨ ਇੱਕ ਹੁੰਦਾ, ਚਿੱਤ ਇੱਕ ਹੁੰਦਾ ਤੇ ਇੱਕ ਤੇ ਵਿਸ਼ਵਾਸ ਹੁੰਦਾ, ਫੇਰ ਤਾਂ ਉਹ ਆਨੰਦ ਬਣ ਜਾਂਦਾ। ਹੁਣ ਜਿਹੜੇ ਇਹ ਧਰਮਾਂ ਵਾਲੇ, ਮਜ਼ਹਬਾਂ ਵਾਲੇ ਇੱਕ ਦੂਜੇ ਤੋਂ ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਛਾਲਾਂ ਮਾਰ ਮਾਰ ਕੇ ਇੱਕ ਦੂਜੇ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਅੱਖਾਂ ਤੇ ਪੱਟੀ ਬੰਨੀ ਹੋਈ ਅਗਿਆਨ ਹੈ। ਧਰਮ ਦੇ ਗੁਣ ਕਦੇ ਇੱਕ ਤੋਂ ਅੱਗੇ ਨਹੀਂ ਵੱਧਦੇ। ਜਿਹੜਾ ਸਹਿਜ ਹੈ, ਧੀਰਜ ਹੈ, ਇਹ ਕਿਉਂ ਇੱਕ ਅੱਗੇ ਵਧੇਗਾ? ਉਹਦਾ ਧੀਰਜ ਪਹਿਲੇ ਧੀਰਜ ਹੈ, ਮੈਂ ਧੀਰਜ ਹਾਂ, ਮੈਂ ਸਹਿਜ ਹਾਂ, ਮੈਂ ਸੰਤੋਖ ਹਾਂ, ਮੈਂ ਖਿਮਾ ਹਾਂ, ਮੈਂ ਮਾਫ ਕਰ ਦੇਣ ਵਾਲਾ। ਇਹ ਕਿਉਂ ਅੱਗੇ ਵਧਣਗੇ? ਮਜ਼ਹਬ ਅੱਗੇ ਵਧਦੇ ਨੇ, ਐਜੂਕੇਸ਼ਨ ਤਾਂ ਉੱਥੇ ਹੀ ਖੜੀ ਹੈ। ਸਕੂਲ ਅੱਗੇ ਰੰਗ ਬਰੰਗੇ ਹੋ ਗਏ, ਵੱਡੇ ਹੋ ਗਏ, ਕਈ ਮੰਜ਼ਲੇ ਹੋ ਗਏ, ਲਾਲ ਪੀਲੀਆਂ ਟਾਈਆਂ ਹੋ ਗਈਆਂ, ਵਰਦੀਆਂ ਅਲੱਗ ਹੋ ਗਈਆਂ, ਕਮਰੇ ਅਲੱਗ ਤਰ੍ਹਾਂ ਦੇ ਹੋ ਗਏ। ਤੇ ਇਹ ਸਕੂਲਾਂ ਨੂੰ ਹੀ, ਸਕੂਲਾਂ ਦੇ ਗੁਣ ਗਾਈ ਜਾਂਦਾ ਹੈ। ਉਹ ਤੈਨੂੰ ਉਸ ਸਕੂਲ ਨੇ ਕੀ ਦਿੱਤਾ? ਤੇਰੀ ਐਜੂਕੇਸ਼ਨ ਤੈਨੂੰ ਅੱਗੇ ਜ਼ਿੰਦਗੀ 'ਚ ਕੀ ਦਿੱਤਾ? ਤੇਰੀ ਰੋਟੀ ਪਾਣੀ ਦਾ ਇੰਤਜ਼ਾਮ ਹੋਇਆ ਨਹੀਂ ਹੋਇਆ? ਇਵੇਂ ਜਿਵੇਂ ਮਜ਼ਹਬਾਂ ਦੇ ਰੌਲੇ ਨੇ ਪਿਆਰਿਓ, ਇਹ 'ਚ ਮਨੁੱਖ ਰੁਲ ਗਿਆ। ਰੌਲਾ ਪਾਉਣ ਵਾਲੇ ਤਾਂ ਆਪਣੇ ਇਹਨਾਂ ਨੂੰ ਆਪਣੇ ਮਤਲਬ ਨੇ ਇਹਨਾਂ ਨੂੰ। ਆਮ ਬੰਦਾ ਧਰਮਾਂ ਦੀ ਚੱਕੀ 'ਚ ਪਿਸ ਰਿਹਾ। ਸਭ ਤੋਂ ਦੁਖੀ ਬੰਦਾ ਹੈ ਇਸ ਵੇਲੇ ਧਰਮ ਨੂੰ ਪਾਉਣ ਵਾਲਾ ਹੈ, ਮਜ਼ਹਬਾਂ ਨੂੰ। ਮੈਂ ਤਾਂ ਮਜ਼ਹਬ ਕਹਿੰਦਾ ਹੁੰਦਾ, ਧਰਮ ਤਾਂ ਹੋਰ ਬਾਤ ਹੈ। ਮਜ਼ਹਬਾਂ 'ਚ ਫਸਿਆ ਹੋਇਆ, ਸੰਪਰਦਾਵਾਂ 'ਚ ਫਸਿਆ ਹੋਇਆ ਸਭ ਤੋਂ ਦੁਖੀ ਹੈ।
ਉਹਦੀ ਇੱਛਾ ਕੋਈ ਪੂਰੀ ਹੁੰਦੀ ਨਹੀਂ, ਮਨ ਸ਼ਾਂਤ ਨਹੀਂ ਹੁੰਦਾ, ਲੜਾਈ ਝਗੜੇ ਗਲ 'ਚ ਪਏ ਹੋਏ ਨੇ। ਜਿਵੇਂ ਇਸ ਦੇਸ਼ ਦੀ ਹਾਲਤ ਹੈ, ਇਸ ਦੇਸ਼ ਦੇ ਵਿੱਚ ਵੱਖ-ਵੱਖ ਮਜ਼ਹਬ ਨੇ, ਉਹ ਲੜੀ ਜਾ ਰਹੇ ਨੇ, ਸਾਡਾ ਉੱਚਾ ਸਾਡਾ ਉੱਚਾ। ਐਵੇਂ ਜਿਵੇਂ ਘਰਾਂ ਦੇ ਵਿੱਚ ਜੇ ਚਾਰ ਮੈਂਬਰ ਨੇ ਤਾਂ ਉਹਦੇ ਅਲੱਗ-ਅਲੱਗ ਵਿਸ਼ਵਾਸ, ਉਹ ਲੜੀ ਜਾ ਰਹੇ ਨੇ। ਆਨੰਦ ਕਿੱਥੋਂ ਪੈਦਾ ਹੋਏਗਾ? ਕੱਲ੍ਹ ਹੀ ਦਾਸ ਨੂੰ ਕੋਈ ਫੋਨ ਆਇਆ, ਤੁਹਾਨੂੰ ਮਿਲਣਾ ਜੀ। ਮੈਂ ਬੇਨਤੀ ਕੀਤੀ ਜੀ ਕਾਹਦੇ ਵਾਸਤੇ, ਕੋਈ ਵਿਚਾਰ ਕਰਨੀ ਹੈ। ਮੈਂ ਕਿਹਾ ਜੀ ਜੇ ਤਾਂ ਤੁਹਾਡਾ ਕੋਈ ਮਸਲਾ ਦੁੱਖ ਹੈ, ਤਕਲੀਫ ਹੈ, ਉਹਦਾ ਹੱਲ ਕਰਨਾ ਫਿਰ ਤਾਂ ਮਿਲ ਲੈਂਦੇ ਹਾਂ। ਜੇ ਵੈਸੇ ਵਿਚਾਰ ਕਰਨੀ ਹੈ, ਕੋਈ ਲੈ ਕੇ ਆ ਜਾਂਦਾ ਬੰਦਾ ਜੀ ਆਹ ਲਿਖਿਆ ਜੀ ਦਾ ਆਹ ਲਿਖਿਆ, ਮੈਂ ਕਿਹਾ ਫੇਰ ਰਹਿਣ ਦਿਓ, ਸਮਾਂ ਖਰਾਬ ਹੋਏਗਾ, ਇਹ 'ਚੋਂ ਕੁਛ ਨਿਕਲਦਾ ਨਹੀਂ ਹੈ। ਜੇ ਤੁਹਾਡਾ ਕੋਈ ਦੁੱਖ ਤਕਲੀਫ ਹੈ ਕਿਸੇ ਪਾਸਿਓਂ, ਉਹਦੀ ਆਪਾਂ ਵਿਚਾਰ ਕਰ ਲੈਂਦੇ ਹਾਂ। ਵੀ ਤੁਹਾਡਾ ਕੋਈ ਡਿੱਕਾ ਆ ਗਿਆ ਜਾਂ ਕੁਛ ਹੋਰ ਤੁਹਾਨੂੰ ਸਮਝ ਨਹੀਂ ਆ ਰਿਹਾ, ਉਹਦੀ ਆਪਾਂ ਬਾਤ ਕਰ ਲੈਂਦੇ ਹਾਂ। ਜੇ ਤੁਸੀਂ ਕਹਿੰਦੇ ਹੋ ਵੀ ਸਾਡਾ ਆਹ ਹੈ ਤੇ ਤੁਸੀਂ ਆਹ ਕਹਿੰਦੇ ਹੋ, ਉੱਥੇ ਆਹ ਗੱਲ ਹੈ, ਉੱਥੇ ਆਹ ਗੱਲ, ਫਿਰ ਫਿਰ ਕੋਈ ਫਾਇਦਾ ਨਹੀਂ, ਉਹ ਹੋਰ ਹੁੰਦੇ ਨੇ। ਤੋ ਕੀ ਹੈ, ਦਾਸ ਨੂੰ ਉਹ ਦੋ ਪਰਿਵਾਰ ਦੇ ਮੈਂਬਰ ਮਿਲੇ ਤਾਂ ਉੱਥੇ ਇਹ ਗੱਲ ਸਾਹਮਣੇ ਆਈ ਕਿ ਇੱਕ ਘਰ ਵਿੱਚ ਤਿੰਨ ਧਰਮ ਨੇ, ਇੱਕ ਘਰ ਵਿੱਚ ਤਿੰਨ ਸੰਪਰਦਾਇ ਆ ਗਈਆਂ। ਇੱਕ ਜਿਹੜੀ ਉਹਨਾਂ ਦੀ ਮੁੱਖ ਸੰਪਰਦਾ ਸੀ ਜਿਸ 'ਚ ਜਨਮ ਹੋਇਆ ਬੱਚਿਆਂ ਦਾ, ਉਹ ਕਹਿੰਦੇ ਅਸੀਂ ਸਾਡਾ ਵੱਡਾ ਆ, ਅਸੀਂ ਇਸ ਜਨਮ ਚ ਪੈਦਾ। ਦੂਜੇ ਨੇ ਹੋਰ ਅਪਣਾ ਲਿਆ, ਤੀਜੀ ਨੇ ਹੋਰ ਅਪਣਾ ਲਿਆ। ਹੁਣ ਉਹ ਆਪਸ 'ਚ ਉਹਨਾਂ ਦੀ ਬਣਦੀ ਨਹੀਂ। ਹੁਣ ਜੇ ਤਾਂ ਹੁਣ ਧਰਮੀ ਫਿਰ ਤਾਂ ਬਣ ਜਾਵੇ, ਜੇ ਧਰਮ ਦੇ ਗੁਣ ਜਤ, ਸਤ, ਸੰਤੋਖ, ਦਇਆ, ਧਰਮ, ਧੀਰਜ, ਨਿਰਮਲਤਾ, ਨਿਰਭੈਤਾ, ਵਿਚਾਰ, ਸ਼ੀਲ, ਸੌਚ, ਖਿਮਾ, ਜੇ ਤਾਂ ਇਹ ਗੁਣ ਹੋਣ ਫਿਰ ਤਾਂ ਪਿਆਰ ਆ ਜਾਵੇ, ਫਿਰ ਤਾਂ ਇੱਕੋ ਹੀ ਹੈ। ਪਰ ਮਜ਼ਹਬ ਅਲੱਗ-ਅਲੱਗ ਨੇ, ਉਹ ਕਹਿੰਦਾ ਮੇਰਾ ਵੱਡਾ, ਉਹ ਕਹਿੰਦਾ ਮੇਰਾ ਵੱਡਾ, ਉਹ ਕਹਿੰਦੇ ਜਿਹੜਾ ਜਿਹ 'ਚ ਅਸੀਂ ਪੈਦਾ ਹੋਏ ਹਾਂ ਸਭ ਤੋਂ ਵੱਡਾ। ਉਹ ਹੁਣ ਉੱਥੇ ਉਸ ਮਜ਼ਹਬ ਨੇ ਕਲੇਸ਼ ਪਾਤਾ ਘਰ 'ਚ। ਹਾਲਾਂਕਿ ਇਕਬਾਲ ਨੇ ਤਾਂ ਕਿਹਾ ਸੀ ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਵੈਰ ਰੱਖਣਾ, ਔਰ ਹਿੰਦੁਸਤਾਨ ਦਾ ਬੇੜਾ ਹੀ ਮਜ਼ਹਬਾਂ ਨੇ ਗਾਲਤਾ, ਵੈਰ ਹੀ ਮਜ਼ਹਬਾਂ ਨੇ ਪਾਤਾ। ਕਿਉਂ? ਮਜ਼ਹਬਾਂ ਦੀ ਵਿਆਖਿਆ ਕਰਨ ਵਾਲੇ ਮੂਰਖ, ਪਖੰਡੀ, ਲਾਲਚੀ, ਲੋਭੀ ਪੈਦਾ ਹੋ ਗਏ।
ਸੋ ਪਿਆਰਿਓ, ਆਨੰਦ ਕਿੱਥੋਂ ਆਉਣਾ, ਬੇਪਰਵਾਹੀ ਕਿੱਥੋਂ ਆਉਣੀ ਆ, ਚਿੰਤਾਵਾਂ ਕਿੱਥੋਂ ਹਟਣੀਆਂ ਨੇ, ਕੋਈ ਉਹਨਾਂ ਦਾ ਫੈਸਲਾ ਨਹੀਂ ਹੋ ਸਕਦਾ। ਦਾਸ ਨੇ ਕਿਹਾ, ਭਾਈ ਤੁਸੀਂ ਪਹਿਲਾਂ ਆਪਣੇ ਘਰ ਵਿੱਚ, ਜੇ ਤੁਸੀਂ ਆਪਣੇ ਆਪ ਨੂੰ ਧਰਮੀ ਕਹਿੰਦੇ ਹੋ ਵੀ ਸਾਡਾ ਇਹ ਧਰਮ ਹੈ, ਸਾਡਾ ਧਰਮ ਹੈ, ਤਾਂ ਇਸ ਧਰਮ ਦੀ ਨੀਂਹ ਦੇ ਉੱਤੇ ਤੁਸੀਂ ਪਹਿਲਾਂ ਆਪਣੇ ਘਰ 'ਚ ਸ਼ਾਂਤੀ ਕਰਕੇ ਦਿਖਾਓ ਮੈਨੂੰ, ਘਰ ਵਿੱਚ ਪਿਆਰ ਬਣਾ ਕੇ ਦਿਖਾਓ ਮੈਨੂੰ, ਫੇਰ ਮੰਨੂਗਾ। ਉਹ ਕਹੋਗੇ ਮੇਰਾ ਵੱਡਾ, ਮੇਰਾ ਵੱਡਾ, ਇੱਥੇ ਜਿੱਤਣ ਨਹੀਂ ਆਏ ਅਸੀਂ। ਦੁਨੀਆ ਨੂੰ ਜਿੱਤਣ ਦੀ ਕੋਸ਼ਿਸ਼ ਕਰੇਗਾ ਤਾਂ ਇਹ ਹਾਰ ਜਾਏਗਾ। ਜੇ ਇਹ ਹਾਰ ਜਾਏਗਾ, ਇਹ ਗੁਰੂ ਅੱਗੇ ਹਾਰ ਜਾਏਗਾ, ਸਮਰਪਣ ਕਰ ਦੇਗਾ, ਫਿਰ ਜਿੱਤ ਜਾਏਗਾ। ਅਬ ਹਮ ਚੱਲੀ ਠਾਕੁਰ ਪੈ ਹਾਰ, ਹਾਰ ਗਿਆ, ਸਮਰਪਣ ਕਰਤਾ, ਸਰੈਂਡਰ ਕਰਤਾ, ਹੱਥ ਖੜੇ ਕਰਤੇ, ਫਿਰ ਇਹ ਜਿੱਤ ਜਾਏਗਾ ਬਾਜੀ, ਫਿਰ ਉਹ ਆਨੰਦ ਵਾਲੀ ਬਾਜੀ ਉਹ ਜਿੱਤ ਜਾਏਗਾ। ਜੇ ਇਹ ਜਿੱਤਣ ਦੀ ਕੋਸ਼ਿਸ਼ ਕਰਦਾ ਹੈ ਵੀ ਮੈਂ ਡਿਬੇਟ ਵਿੱਚ, ਬਹਿਸ ਵਿੱਚ ਮੈਂ ਜਿੱਤ ਜਾਵਾਂ ਤੇ ਮੇਰੇ ਮੇਰੇ ਮਜਹਬ ਦੀ ਬੱਲੇ ਬੱਲੇ ਹੋ ਜਾਵੇ, ਫਿਰ ਇਹ ਬਾਜੀ ਹਾਰ ਕੇ ਜਾਏਗਾ। ਇਹ ਖੇਲ ਹੀ ਐਸੀ ਹੈ। ਸੋ ਪਿਆਰਿਓ, ਜਾਗਣ ਦਾ ਵੇਲਾ ਹੈ, ਜਾਗਣ ਦਾ ਵੇਲਾ ਹੈ। ਧਰਮ ਇਹਨੂੰ ਜਗਾਉਂਦਾ ਹੈ, ਗੁਰੂ ਇਹਨੂੰ ਜਗਾਉਂਦਾ। ਗੁਰੂ ਦੇ ਮਨ 'ਚ ਦਰਦ ਹੈ, ਗੁਰੂ ਚਾਹੁੰਦਾ ਹੈ ਇਹ ਇਹ ਜੀਵ ਜਿਹੜੇ ਨੇ ਇਹ ਆਨੰਦ ਚਲੇ ਜਾਣ, ਇਹ ਦੁੱਖਾਂ ਦਾ ਖਾਤਮਾ ਹੋ ਜਾਵੇ। ਗੁਰੂ ਕਿੰਨਾ ਕੁਛ ਕਰਕੇ ਦਿਖਾਉਂਦਾ ਇਹਨੂੰ, ਗੁਰੂ ਸ਼ਹੀਦੀ ਦੇ ਕੇ ਦਿਖਾਉਂਦਾ ਇਹਨੂੰ, ਕੁਰਬਾਨੀ ਕਰਕੇ ਦਿਖਾਉਂਦਾ ਇਹਨੂੰ, ਆਪਣਾ ਸਭ ਕੁਛ ਉਜਾੜ ਕੇ ਦਿਖਾਉਂਦਾ ਇਹਨੂੰ, ਸਾਰਾ ਪਰਿਵਾਰ ਖਤਮ ਕਰਕੇ ਇਹਨੂੰ ਦਿਖਾਉਂਦਾ ਵੀ ਆਹ ਦੇਖ ਮੈਂ ਆਪਣਾ ਬਚਾਇਆ ਕੁਛ, ਤੂੰ ਕੀ ਬਚਾਉਣ ਲੱਗਿਆ ਹੋਇਆ। ਗੁਰੂ ਗੁਰਬਾਣੀ ਰਾਹੀਂ ਤੇ ਪ੍ਰੈਕਟੀਕਲ ਕਰਕੇ ਦੋਵੇਂ ਤਰ੍ਹਾਂ ਇਹਨੂੰ ਸਮਝਾਉਂਦਾ ਇਸ ਮਨੁੱਖ ਨੂੰ। ਸਾਡਾ ਇਤਿਹਾਸ ਕੀ ਹੈ, ਇਹੀ ਕੁਛ ਹੈ। ਹੋਰ ਕਿਹੜਾ ਆਪਾਂ ਇਤਿਹਾਸ ਦੇ ਪੇਪਰ ਦੇਣੇ ਨੇ, ਆਪਾਂ ਕਿਹੜਾ ਗੁਰੂ ਇਤਿਹਾਸ ਦੇ ਪੇਪਰ ਦੇਣੇ ਨੇ, ਸਾਡੇ ਪੇਪਰ ਹੋਣੇ ਨੇ। ਆਹੀ ਆ ਵੀ ਅਸੀਂ ਇਹ ਚੋਂ ਸਿੱਖਣਾ ਸੀ ਕੁਛ, ਗੁਰੂ ਇਤਿਹਾਸ ਚੋਂ ਸਿੱਖਣਾ ਸੀ ਕਿ ਜੋ ਗੁਰੂ ਨੇ ਗੁਰਬਾਣੀ ਰਾਹੀਂ ਕਿਹਾ ਉਹ ਕਰਕੇ ਦਿਖਾਇਆ ਕਿ ਨਹੀਂ ਦਿਖਾਇਆ, ਕਰਕੇ ਦਿਖਾਇਆ। ਸਾਨੂੰ ਵੀ ਸਾਥੋਂ ਵੀ ਤਾਕੀਦ ਕੀਤੀ ਆਪਾਂ ਕਰਨਾ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ।
ਇਹ ਦੁਨਿਆਵੀ ਗੁਣ ਨੇ। ਅਤ ਸੁੰਦਰ, ਕੁਲੀਨ, ਅੱਛੀ ਕੁਲ ਦਾ, ਚਤਰ, ਚਲਾਕ, ਮੁਖ ਗਿਆਨੀ, ਗੱਲਾਂ ਬਾਤਾਂ ਮਾਰਨ ਵਾਲਾ, ਧਨਵੰਤ ਤੇ ਬਹੁਤ ਪੈਸੇ ਵਾਲਾ। ਇਹ ਦੁਨੀਆ ਦੀਆਂ ਵੱਡੀਆਂ ਪ੍ਰਾਪਤੀਆਂ ਨੇ, ਲੋਕੀ ਭੱਜੇ ਫਿਰਦੇ ਆ। ਅਤ ਸੁੰਦਰ, ਕੁਲੀਨ, ਚਤਰ, ਮੁਖ ਗਿਆਨੀ, ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਜੇ ਪਰਮੇਸ਼ਰ ਨਾਲ ਪਿਆਰ ਨਹੀਂ ਪਿਆ, ਰੱਬੀ ਗੁਣਾਂ ਨਾਲ ਪਿਆਰ ਨਹੀਂ ਪਿਆ, ਰੱਬੀ ਗੁਣ ਅੰਦਰ ਪ੍ਰਗਟ ਨਹੀਂ ਹੋਏ, ਉਹ ਆਨੰਦ ਪ੍ਰਗਟ ਨਹੀਂ ਹੋਇਆ, ਤਾਂ ਤਾਂ ਇਹ ਤਾਂ ਮਿਰਤਕ ਹੈ। ਮਿਰਤਕ ਜਿਉ ਮਿਰਤਕ ਮਿਥਿਆ ਸ਼ਿੰਗਾਰ। ਨਾਮ ਬਿਨਾ ਜਿਹੜਾ ਇਹਦਾ ਕੂੜਾ ਪਸਾਰ। ਮਾਰਾ ਕਹਿੰਦੇ ਜਿਉ ਮਿਰਤਕ ਮਿਥਿਆ ਸ਼ਿੰਗਾਰ, ਜਿਵੇਂ ਬੰਦੇ ਦੀ ਡੈੱਡ ਬੋਡੀ ਪਈ ਹੋਵੇ, ਮਰਿਆ ਹੋਵੇ ਤੇ ਉਹਨੂੰ ਸ਼ਿੰਗਾਰ ਕੀਤਾ ਜਾਂਦਾ ਹੋਵੇ, ਉਹਨੂੰ ਸੋਹਣੇ ਕੱਪੜੇ ਪਾ ਦਿੱਤੇ ਜਾਣ, ਉਹਦਾ ਸ਼ਿੰਗਾਰ ਕਰ ਦਿੱਤਾ ਹੈ, ਉਹਨੂੰ ਗਹਿਣੇ ਪਾ ਦਿੱਤੇ ਜਾਣ। ਇਹ ਇਹ ਹੈ ਮਨੁੱਖ। ਆਖਾਂ ਜੀਵਾਂ ਵਿਸਰੈ ਮਰ ਜਾਉ। ਇਹਨੂੰ ਪਰਮੇਸ਼ਰ ਵਿਸਰ ਗਿਆ ਤੇ ਇਹ ਆਤਮ ਮੌਤ ਮਰ ਚੁੱਕਿਆ ਹੈ। ਖਾਣ ਪੀਣ ਦੀ ਮਸ਼ੀਨ ਬਣ ਗਿਆ, ਧਨ ਇਕੱਠਾ ਕਰਨ ਦੀ, ਪਦਾਰਥ ਇਕੱਠੇ ਕਰਨ ਦੀ ਮਸ਼ੀਨ ਬਣ ਗਿਆ। ਇਹਨੇ ਰੁਕਣਾ ਤਾਂ ਹੈ ਨਹੀਂ ਇਹਨੇ ਹੁਣ। ਗੁਰੂ ਮਿਲੇਗਾ, ਕੋਈ ਰੱਬ ਦਾ ਪਿਆਰਾ ਮਿਲ ਜਾ, ਉਹਨੂੰ ਗੱਲ ਸਮਝਾ ਦੇਗਾ, ਫੇਰ ਰੁਕ ਜਾਏਗਾ, ਨਹੀਂ ਰੁਕੇਗਾ। ਇਹੀ ਹਾਲ ਸਾਡੇ ਜਿਹੜੇ ਅਖੌਤੀ ਧਰਮਾਂ ਨੂੰ ਮੰਨਣ ਵਾਲੇ, ਗੱਲ ਸਮਝ ਨਹੀਂ ਆਈ ਤੇ ਆਪਣੋ ਆਪਣੇ ਮਜ਼ਹਬ ਨੂੰ ਵੱਡਾ ਕਹਿਣ ਦੇ ਲੱਗੇ ਹੋਏ ਨੇ, ਵੱਡਾ ਦਿਖਾਉਣ 'ਚ ਲੱਗੇ ਹੋਏ ਨੇ। ਕੱਖ ਨਹੀਂ ਮਿਲਣਾ ਇਹਦੇ ਵਿੱਚੋਂ, ਦੁੱਖ, ਫਰਸਟ੍ਰੇਸ਼ਨ, ਰਸ ਖਤਮ ਹੋ ਜਾਏਗਾ, ਪਿਆਰ ਖਤਮ ਹੋ ਜਾਏਗਾ, ਨਫ਼ਰਤ ਆ ਜਾਏਗੀ, ਈਰਖਾ ਆ ਜਾਏਗੀ। ਸੋ ਜਿਹੜਾ ਭਗਤੀ ਦਾ ਮਾਰਗ ਹੈ, ਪਿਆਰ ਦਾ ਮਾਰਗ ਹੈ, ਧਰਮ ਦਾ ਮਾਰਗ ਹੈ, ਗੁਰੂ ਦਾ ਮਾਰਗ ਹੈ, ਆਤਮ ਮਾਰਗ ਹੈ, ਇਸ ਤੋਂ ਬਿਨਾਂ ਖਹਿੜਾ ਨਹੀਂ ਛੁੱਟਣਾ। ਔਰ ਗੁਰੂ ਦੀ ਬਾਣੀ ਦੀ ਵਿਆਖਿਆ, ਪ੍ਰਚਾਰ ਪ੍ਰਸਾਰ ਕਰਨ ਵਾਲੇ ਜਿੰਨਾ ਚਿਰ ਨਾਮ ਰਸੀਏ ਨਹੀਂ ਹੋਣਗੇ, ਸਾਡੇ ਹੀ ਗੁਰੂ ਘਰਾਂ ਦੇ ਗ੍ਰੰਥੀ ਨੂੰ ਸੱਚ ਬੋਲਣ ਦਾ ਅਧਿਕਾਰ ਨਹੀਂ ਹੈ, ਉਹ ਸੱਚ ਨਹੀਂ ਬੋਲ ਸਕਦਾ। ਸਾਡੀ ਸੰਗਤ ਜਿਹੜੀ ਗੁਰੂ ਘਰ ਜਾਂਦੀ ਹੈ, ਨੌਜਵਾਨ ਬੱਚੇ ਬੱਚੀਆਂ, ਜੇ ਉਹ ਚਾਹੁੰਦੇ ਨੇ ਸਾਨੂੰ ਕੋਈ ਸੱਚ ਦੀ ਗੱਲ ਦੱਸੇ, ਗੁਰਬਾਣੀ ਦੀ ਸਹੀ ਵਿਚਾਰ ਦੱਸੇ ਸਾਨੂੰ, ਇਹਨਾਂ ਨੂੰ ਦੱਸਣ ਦਾ ਹੁਕਮ ਨਹੀਂ ਹੈ, ਇਹ ਦੱਸ ਨਹੀਂ ਸਕਦੇ, ਇਹ ਬੰਨੇ ਹੋਏ ਨੇ। ਨਾ ਗ੍ਰੰਥੀ ਦੱਸ ਸਕਦਾ, ਨਾ ਕੀਰਤਨੀਆਂ ਦੱਸ ਸਕਦਾ, ਨਾ ਕਥਾਕਾਰ ਦੱਸ ਸਕਦਾ ਸੱਚ ਦੀ ਗੱਲ। ਉਹ ਬੰਨਿਆ ਹੋਇਆ ਹੈ, ਉਹ ਮਾਇਆ ਦੇ ਸੰਗਲ ਪਏ ਹੋਏ ਨੇ। ਉਹ ਜਿਹੜਾ ਨਿਸ਼ਕਾਮ ਹੈ, ਜਿਹੜਾ ਆਜ਼ਾਦ ਹੈ, ਉਹੀ ਸੱਚ ਬੋਲ ਸਕਦਾ ਹੈ।
ਨਹੀਂ ਤਾਂ ਕਮੇਟੀਆਂ ਵਾਲੇ, ਜਿਹੜੀਆਂ ਕਮੇਟੀਆਂ ਬਣੀਆਂ ਹੋਈਆਂ ਨੇ, ਸੰਸਥਾਵਾਂ ਬਣੀਆਂ ਜਿਹੜੀਆਂ ਬੁਲਾਉਂਦੇ ਨੇ ਕੀਰਤਨ ਨੂੰ ਪੰਜਾਹ ਪੰਜਾਹ ਹਜ਼ਾਰ ਦੇ, ਉਹ ਕਹਿੰਦੇ ਭਾਈ ਚਾਰ ਸ਼ਬਦ ਪੜ੍ਹੋ ਜਾਓ, ਇਹ ਤੁਹਾਡਾ ਨਾਮ ਵਰਤਿਆ ਹੈ, ਤੁਹਾਡਾ ਨਾਮ ਹੈ ਕੀਰਤਨ 'ਚ, ਤੁਹਾਡਾ ਨਾਮ ਹੈ, ਤੁਹਾਡੇ ਕੈਸਟਾਂ ਚੱਲਦੀਆਂ ਨੇ, ਤੁਹਾਨੂੰ ਅਸੀਂ ਵਰਤ ਲਿਆ, ਤੁਸੀਂ ਚਾਰ ਸ਼ਬਦ ਪੜ੍ਹ ਕੇ ਜਾਓ, ਆਪਣੇ ਪੈਸੇ ਭੇਟਾ ਲਓ, ਇੱਥੇ ਸਾਨੂੰ ਸਮਝਾਉਣ ਦੀ ਗੱਲ ਕੋਸ਼ਿਸ਼ ਨਾ ਕਰੋ ਸਾਨੂੰ ਕੁਛ। ਤੇ ਗੁਰਬਾਣੀ ਗਾਈ ਜਾ ਰਹੀ ਹੈ, ਕੀਰਤਨ ਹੋ ਰਹੇ ਨੇ, ਇਹਦੇ ਵਿੱਚੋਂ ਤੱਤ ਗਿਆਨ ਕੌਣ ਕੱਢੇਗਾ? ਇਹਦੀ ਵਿੱਚ ਮਧਾਣੀ ਕੌਣ ਫੇਰੇਗਾ? ਇਹਦੇ ਵਿੱਚੋਂ ਤੱਤ ਹੀਰੇ ਕੌਣ ਕੱਢੇਗਾ? ਐ ਅੱਖਾਂ ਮੀਟ ਕੇ ਸਿਰ ਮਾਰਨਾ ਤਾਂ ਕੁਛ ਨਹੀਂ ਬਣਨ ਲੱਗਾ। ਮੈਂ ਦੇਖਦਾ ਹੁੰਨਾ ਸੰਗਤਾਂ ਦੀ ਇੱਕ ਪਾਸੇ ਵੀਡੀਓ ਲਾਈ ਹੋਈ ਹੈ ਬੈਠੀਆਂ ਦੀ, ਇੱਕ ਪਾਸੇ ਕਥਾ ਕਰਦੀ ਚੱਲ ਰਹੀ ਹੈ ਵੀਡੀਓ, ਦੋਨੋਂ ਜੋੜ ਕੇ ਹਾਂ ਦੇਖਦਾ ਵੀ ਬਹੁਤ ਬਈ ਸੰਗਤਾਂ ਬੜਾ ਸਿਰ ਮਾਰ ਰਹੀਆਂ ਨੇ ਕਥਾ ਦੀਆਂ ਗੱਲਾਂ ਉੱਤੇ। ਇਹਨਾਂ ਗੱਲਾਂ ਨਾਲ ਪਿਆਰਿਓ, ਇਹ ਵਿਖਾਵਿਆਂ ਨਾਲ ਕੱਖ ਨਹੀਂ, ਇਹ ਰਸ ਨਹੀਂ ਆਉਣਾ। ਇਹ ਰਸ ਆਉਣ ਦੀ ਕੋਈ ਜੁਗਤੀ ਹੈ। ਮੰਨੈ ਨਾਉ ਸੇਈ ਜਿਣ ਜਾਏ, ਔਰੀ ਕਰਮ ਨਾ ਲੇਖੈ ਲਾਏ। ਜਿੱਥੇ ਗੁਰੂ ਨਾਨਕ ਮਹਾਰਾਜ ਨੇ ਸ਼ਬਦ ਉਚਾਰਨ ਕੀਤਾ, ਨਾਨਕ ਦੁਖੀਆ ਸਭ ਸੰਸਾਰ, ਬਹੁਤ ਨਾਮ ਗਿਣੇ ਉੱਥੇ, ਸਾਰੇ ਗਿਣੇ ਉੱਥੇ, ਉਹ ਵੀ ਰੋਂਦਾ, ਉਹ ਵੀ ਰੋਂਦਾ, ਉਹ ਵੀ ਪੰਡਤ ਰੋਂਦਾ, ਰਾਜਾ ਰੋਂਦਾ, ਵਿਦਵਾਨ ਰੋਂਦਾ, ਸਾਰੇ ਲਿਖੇ ਉੱਥੇ। ਉਹ ਅਖੀਰ ਤੇ ਕਹਿੰਦੇ ਨੇ ਬਾਲੀ ਰੋਵੈ ਨਾਹਿ ਪਧਾਰ, ਨਾਨਕ ਦੁਖੀਆ ਸਭ ਸੰਸਾਰ। ਕਹਿੰਦੇ ਸਾਰੇ ਰੋਂਦੇ ਨੇ ਇੱਥੇ, ਫਿਰ ਫਿਰ ਸੁਖੀ ਕੌਣ ਹੈ? ਮਹਾਰਾਜ ਕਹਿੰਦੇ ਮੰਨੈ ਨਾਉ ਸੇਈ ਜਿਣ ਜਾਏ। ਜਿੰਨੇ ਨਾਮ ਨੂੰ ਮੰਨ ਲਿਆ, ਮੰਨ ਲਿਆ ਮਤਲਬ ਜਾਣ ਲਿਆ, ਜਾਣ ਕੇ ਅੰਦਰ ਪ੍ਰਗਟ ਹੋ ਗਿਆ, ਉਹਦਾ ਜਿੱਤ ਜੂਗਾ ਬਾਜੀ। ਔਰੀ ਕਰਮ ਨਾ ਲੇਖੇ ਲਾਏ। ਹੋਰ ਕੋਈ ਜੁਗਤੀਆਂ, ਹੋਰ ਕੋਈ ਜਿੰਨਾ ਮਰਜ਼ੀ ਗਾ ਲੈ ਭਾਈ ਤੂੰ, ਜੇ ਤੈਨੂੰ ਗਾਉਣ ਦਾ ਚਾਅ ਚੜਿਆ ਗਾ ਲੈ, ਜਿੰਨਾ ਚਿਰ ਚਿੱਤ ਨਾਲ ਸਾਥ ਨਹੀਂ ਦਿੰਦਾ, ਅੰਦਰੋਂ ਨਹੀਂ ਗੁਣ ਗਾਉਂਦਾ, ਅੰਦਰੋਂ ਨਹੀਂ ਉਹਦੇ ਨਾਲ ਜੁੜਦਾ, ਉਹ ਸੱਤ ਨਾਲ ਜਿਹੜਾ ਪਰਿਪੂਰਨ ਹੈ ਦੇ ਅੰਦਰ ਬਾਹਰ ਹੈ, ਗੁਰੂ ਤੋਂ ਗਿਆਨ ਲੈ ਕੇ ਉਹ ਉਹਦਾ ਆਨੰਦ ਮਾਣਿਆ ਜਾ ਸਕਦਾ ਹੈ। ਸੋ ਪਿਆਰਿਓ, ਇਹ ਵਿਖਾਵੇ ਦਾ ਮਾਰਗ ਨਹੀਂ ਹੈ, ਇਹ ਮੰਨਣ ਦਾ, ਕਮਾਉਣ ਦਾ, ਗੁਰਬਾਣੀ ਨੂੰ ਦਿਲੋਂ ਜਾਣਨ ਦਾ। ਬਹੁਤੇ ਜਦੋਂ ਕੋਈ ਮੈਂ ਜਦੋਂ ਵੀਡੀਓ ਪੈ ਜਾਂਦੀ ਹੈ, ਦੋ ਮਿੰਟਾਂ ਬਾਅਦ ਹੀ ਹੱਥ ਜੋੜ ਕੇ ਉਹ ਕਹਿੰਦੇ ਕਮੈਂਟ ਕਰ ਦਿੰਦੇ, ਹੱਥ ਜੋੜਤਾ ਜੀ। ਉਹ ਪਿਆਰਿਓ, ਤੀਹ ਮਿੰਟ ਦੀ ਵੀਡੀਓ ਹੈ, ਤੀਹ ਮਿੰਟਾਂ ਬਾਅਦ ਜੇ ਤੁਸੀਂ ਹੱਥ ਜੋੜੋਗੇ ਤਾਂ ਲੱਗੇਗਾ ਪਤਾ ਵੀ ਹਾਂ ਵੀ ਕੁਛ ਤੀਹ ਮਿੰਟ ਸੁਣਨ ਤੋਂ ਬਾਅਦ ਬਸ ਦੇਖਿਆ, ਹਾਂ ਜੀ ਇਹ ਵੀਡੀਓ ਆ ਗਈ ਐਤਵਾਰ ਨੂੰ, ਚਲੋ ਆਪਾਂ ਨਾਲ ਹੱਥ ਜੋੜ ਕੇ ਅਗਲਾ ਕੰਮ ਕਰਦੇ ਹਾਂ, ਦੇਖਦੇ ਹਾਂ ਅੱਗੇ ਕੀ ਹੈ। ਕਿਸੇ ਵੀ ਮਹਾਂਪੁਰਸ਼ ਦੀ, ਕਿਸੇ ਵੀ ਗੁਰਸਿੱਖ ਦੀ, ਕਿਸੇ ਵੀ ਗੁਰਬਾਣੀ ਵਿਚਾਰ ਦੀ ਜੇ ਉਸ ਦੀ ਵੀਡੀਓ ਆਉਂਦੀ ਹੈ ਤਾਂ ਉਹਨੂੰ ਸੁਣ ਲਓ, ਕਿਸੇ ਇੱਕ ਨੂੰ ਚੁਣ ਲਓ ਵੀ ਸਾਨੂੰ ਇਹ ਚੰਗਾ ਲੱਗਦਾ ਹੈ, ਇਹਦੀ ਵਿਚਾਰ ਚੰਗੀ ਲੱਗਦੀ ਹੈ, ਸੱਤ ਦੇ ਨੇੜੇ ਹੈ ਕਾਫੀ। ਨਹੀਂ ਤਾਂ ਪਿਆਰਿਓ ਸਾਨੂੰ ਅੱਖਰ ਜਾਲ ਚ ਉਲਝਾਇਆ ਜਾ ਰਿਹਾ ਹੈ, ਹਿਪਨੋਟਿਜ਼ਮ ਕੀਤਾ ਜਾ ਰਿਹਾ ਸਾਡੇ ਉੱਤੇ, ਬੜੀਆਂ ਕਹਾਣੀਆਂ ਸੁਣਾ ਸੁਣੂ ਕੇ ਜੀ ਆਉਣ ਵਾਲੇ ਸਮੇਂ 'ਚ ਆਹ ਹੋ ਰਿਹਾ ਜੀ, ਇਹ ਹੋ ਜਾਊਗਾ, ਆਟਾ ਇਕੱਠਾ ਕਰ ਲਓ, ਦਾਲਾਂ ਇਕੱਠੀਆਂ ਕਰ ਲਓ ਜੀ, ਹੜ੍ਹ ਆ ਜਾਣਗੇ, ਇੰਨੇ ਫੁੱਟ ਪਾਣੀ ਚੜ੍ਹ ਜਾਊਗਾ। ਸੁਣੀ ਚਲੋ ਪਿਆਰੇ ਤਾਂ ਬਾਤਾਂ ਫਿਰ ਨਾ ਉਹਨੇ ਰਹਿਣਾ ਨਾ ਅਸੀਂ ਰਹਿਣਾ। ਜਿਹੜੀ ਚੀਜ਼ ਨੇ ਰਹਿਣਾ ਹੈ ਜੇ ਉੱਥੇ ਅਸੀਂ ਪਹੁੰਚ ਗਏ ਫਿਰ ਡਰ ਕਾਹਦਾ? ਸੋ ਉਹ ਜਿਹੜਾ ਸਾਡਾ ਅਸਲੀ ਆਪਾ ਹੈ, ਉਹਦੇ ਤੱਕ ਪਹੁੰਚਣ ਵਾਸਤੇ ਜਿਹੜੇ ਸਾਧਨ ਨੇ ਉਹ ਗੁਰਬਾਣੀ ਵਿੱਚ ਛੁਪੇ ਪਏ ਨੇ ਸਾਰੇ, ਉਹਨਾਂ ਦੀ ਖੋਜ ਕਰੋ। ਜਿਨ ਖੋਜਿਆ ਤਿਨ ਪਾਇਆ, ਜਿਹੜੇ ਖੋਜਦੇ ਨੇ ਉਹਨੂੰ ਮਿਲ ਜਾਂਦਾ ਹੈ। ਜਿਹੜੇ ਬਿਨਾਂ ਖੋਜੇ ਕਹੀ ਜਾਂਦੇ ਨੇ ਹਾਂ ਜੀ ਹੈਗਾ ਹੈਗਾ ਹੈਗਾ, ਉਹ ਤਾਂ ਸਭ ਦੇ ਅੰਗ ਸੰਗ ਹੈ, ਹੈਗਾ ਹੈਗਾ ਹੈਗਾ, ਜੀਵਨ ਨਹੀਂ ਬਣੇਗਾ, ਆਨੰਦ ਨਹੀਂ ਆਏਗਾ। ਇੱਕ ਅੱਖਰ ਕਹਿਣ ਨੂੰ ਮਿਲ ਗਏ। ਅਸੀਂ ਜੀਵਨ ਲੈਣਾ ਹੈ, ਅਸੀਂ ਆਖਾਂ ਜੀਵਾਂ, ਜੀਵਨ ਮਿਲ ਜਾਂਦਾ ਸਾਨੂੰ, ਆਤਮਿਕ ਜੀਵਨ ਮਿਲ ਜਾਵੇ। ਪਦਾਰਥ ਦੇ ਜੀਵਨ ਤੋਂ ਪਿੱਛੇ ਹਟ ਜਾਈਏ ਅਸੀਂ, ਵਿਖਾਵੇ ਦੇ ਜੀਵਨ ਤੋਂ ਪਿੱਛੇ ਹਟ ਜਾਈਏ। ਸੋ ਇਹ ਥੋੜ੍ਹੀ ਜਿਹੀ ਵਿਚਾਰ ਆਪਾਂ ਹਰ ਹਫ਼ਤੇ ਸਾਂਝੀ ਕਰਦੇ ਹਾਂ। ਇਹ ਦਾਸ ਦੀ ਵਿਚਾਰ ਤਾਂ ਹੈ ਨਹੀਂ, ਤਾਂ ਗੁਰਬਾਣੀ ਹੈ, ਮਹਾਂਪੁਰਸ਼ਾਂ ਪਾਸੋਂ ਸੁਣੀ ਹੋਈ ਵਿਚਾਰ ਹੈ, ਇਹਦੇ ਨਾਲ ਮੈਨੂੰ ਵੀ ਆਨੰਦ ਆਉਂਦਾ ਹੈ। ਤੋ ਆਪਾਂ ਸਾਰੇ ਆਨੰਦ ਲੈਣ ਦੀ ਕੋਸ਼ਿਸ਼ ਕਰੀਏ। ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।